ਚੱਜ ਦੀ ਬਣਾਈ, ਪਿੱਛੋਂ ਸਾਰੀ ਸੰਗਤ ਆਉਂਦੀ ਨੇ।
ਆਤਮਾ ਸਰੀਰ ਤੋਂ ਬਿਨਾਂ ਕਿਤੇ ਰਹਿ ਸਕਦੀ ਹੈ ਤੇ ਨਾ ਸਰੀਰ ਆਤਮਾ ਤੋਂ ਬਿਨਾਂ ਕਿਤੇ ਚੱਲ ਸਕਦਾ ਹੈ। ਇਸ ਲਈ ਅੱਜ ਕਿਸਾਨੀ ਦੀ ਵੀ ਜਿੱਥੇ ਜ਼ਰੂਰਤ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਓਨੇ ਜ਼ਰੂਰੀ ਨੇ। ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਲੈ ਕੇ ਅੱਜ ਇਹਨਾਂ ਦੀ ਨੀਂਦ ਖੋਲ੍ਹਣ ਆਏ ਆ। ਇੱਕ ਬੰਨੇ ਸਾਡਾ ਦੁਨੀਆ ਤੋਂ ਜਾਣਾ ਪਿਆ, ਇਹ ਲੋਕ ਕਹਿਣਗੇ ਕਿ ਰੰਧਾਵਾ ਸਾਹਿਬ ਸਿੱਖ ਨਹੀਂ ਸੀ। ਕਿਉਂ? ਇੱਕ ਬੰਨੇ ਗੁਰੂ ਗ੍ਰੰਥ ਸੀ, ਇੱਕ ਬੰਨੇ ਬਾਦਲਾਂ ਦਾ ਯਾਰ ਕੈਪਟਨ ਸਾਹਿਬ ਮੁੱਖ ਮੰਤਰੀ ਸੀ। ਇਹਨਾਂ ਨੇ ਉਹ ਦੋਸ਼ੀ ਬਚਾਏ ਪਰ ਆਵਾਜ਼ ਨਹੀਂ ਦਿੱਤੀ। ਕੁਰਸੀਆਂ ਕੀ ਆ, ਤੁਸੀਂ ਗੁਰੂ ਸਾਹਿਬ ਨਾਲ ਖੜ ਕੇ ਤਾਂ ਵੇਖੋ। ਆ ਜਿਹੜੀ ਜਨਤਾ ਤੁਸੀਂ ਘਰ ਘਰ ਜਾ ਕੇ ਸ਼ਰਾਬ
ਪਰਸੋਂ ਕੀਤਾ ਸੀ ਤੁਸੀਂ ਫੋਨ? ਹਾਂ। ਮੈਂ ਉਦੋਂ ਬੜੇ ਕਬੂਤਰੇ ਥਾਂ ਕੜਾਹ ਦੇ ਵਿੱਚ।
ਬਾਦਲਾਂ ਦੇ ਮੁਲਾਜ਼ਮਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼ਰਾਬ ਪੀ ਕੇ, ਮੀਟ ਖਾ ਕੇ ਉਲਟੀਆਂ ਕੀਤੀਆਂ। ਦੋਸ਼ੀ ਸਾਹਮਣੇ ਨੇ ਜੀ, ਫੜਨੇ ਨਹੀਂ। ਉਲਟੀ ਉਹਨਾਂ ਦੀ ਪੁਸ਼ਤ ਪਨਾਹੀ ਕਰਕੇ ਮੈਨੂੰ ਦਰਬਾਰ ਸਾਹਿਬ ਦਾ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਦਰਬਾਰ ਸਾਹਿਬ ਚੋਂ ਨਿਕਲ ਕੇ ਵੀ ਮੈਂ ਦਰਬਾਰ ਸਾਹਿਬ ਦਾ ਹਾਂ, ਸੀ ਤੇ ਰਵਾਂਗਾ। ਹਜ਼ਾਰਾਂ ਜਨਮ ਲੈ ਕੇ ਵੀ ਦਰਬਾਰ ਸਾਹਿਬ ਦਾ ਰਵਾਂਗਾ। ਉਧਰ ਬਾਦਲ ਕੇ ਪਹਿਲਾਂ ਵੀ ਗੱਦਾਰ ਸੀ, ਅੱਜ ਵੀ ਨੇ ਤੇ ਅੱਗੇ ਪੀੜ੍ਹੀਆਂ ਵੀ। ਬਾਦਲਾਂ ਦੇ ਮੁਲਾਜ਼ਮਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼ਰਾਬ ਪੀ ਕੇ, ਮੀਟ ਖਾ ਕੇ ਉਲਟੀਆਂ ਕੀਤੀਆਂ। ਦੋਸ਼ੀ ਸਾਹਮਣੇ ਨੇ ਜੀ, ਫੜਨੇ ਨਹੀਂ। ਉਲਟੀ ਉਹਨਾਂ ਦੀ ਪੁਸ਼ਤ ਪਨਾਹੀ ਕਰਕੇ ਮੈਨੂੰ ਦਰਬਾਰ ਸਾਹਿਬ ਦਾ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਦਰਬਾਰ ਸਾਹਿਬ ਚੋਂ ਨਿਕਲ ਕੇ ਵੀ ਮੈਂ ਦਰਬਾਰ ਸਾਹਿਬ ਦਾ ਹਾਂ, ਸੀ ਤੇ ਰਵਾਂਗਾ। ਹਜ਼ਾਰਾਂ ਜਨਮ ਲੈ ਕੇ ਵੀ ਦਰਬਾਰ ਸਾਹਿਬ ਦਾ ਰਵਾਂਗਾ। ਉਧਰ ਬਾਦਲ ਕੇ ਪਹਿਲਾਂ ਵੀ ਗੱਦਾਰ ਸੀ, ਅੱਜ ਵੀ ਨੇ ਤੇ ਅੱਗੇ ਪੀੜ੍ਹੀਆਂ ਵੀ ਤੇ ਬਾਹਰੋਂ ਵੀ ਨਾਲ ਚਾਹੀਦੇ ਨੇ। ਇਸ ਲਈ ਸਾਡਾ ਪੰਥਕ ਹੋਕੇ ਦਾ ਮੈਸੇਜ ਪਹੁੰਚਾ ਦਿਓ। ਕੈਪਟਨ ਸਾਹਿਬ, ਸਵੇਰੇ ਮੱਥਾ ਟੇਕ ਕੇ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਨਿਕਲਦੇ ਹੋ ਮੋਤੀ ਮਹਿਲ ਚੋਂ ਬਾਹਰ, ਅੰਦਰ ਦੀ ਆਵਾਜ਼ ਸੁਣਿਓ ਵੀ ਤੁਸੀਂ ਗੁਰੂ ਗ੍ਰੰਥ ਦੇ ਸਿੱਖ ਹੋ ਕਿ ਬਾਦਲਾਂ ਦੇ ਸਿੱਖ ਹੋ। ਉਹਨਾਂ ਬਾਦਲਾਂ ਨੇ ਗੁਰੂ ਗ੍ਰੰਥ ਸਾਹਿਬ ਵੇਚੇ ਔਰ 12 ਲੱਖ 13 ਦੇ ਕਰੀਬ ਗੈਰ ਸੰਵਿਧਾਨਕ ਅੰਗ ਛਾਪੇ ਤੇ ਵੇਚੇ ਗਏ। 2.5 ਲੱਖ ਅੰਗ ਦਾ ਪਤਾ ਹੀ ਨਹੀਂ ਕਿੱਥੇ ਪਿਆ ਹੋਇਆ।
ਵੱਡਾ ਘਪਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਹੋਇਆ। ਲਿਸਟ ਸਾਡੇ ਕੋਲੇ।
ਰੰਧਾਵਾ ਜੀ ਦੱਸ ਦੇਣ, ਐਂ ਕਰ ਦਿਓ, ਅਸੀਂ ਉਵੇਂ ਕਰ ਦਿਆਂਗੇ। ਵੀ ਕਹਿ ਦਿਓ ਗੁਰੂ ਨੂੰ, ਅਸੀਂ ਤੁਹਾਡੇ ਨਾਲ ਹੈ ਤੇ ਤੁਹਾਨੂੰ ਇਨਸਾਫ ਮਿਲੇਗਾ। ਔਰ ਜੇ ਤੁਸੀਂ ਸਾਡੇ ਨਾਲ ਹੋ ਤੇ ਗੁਰੂ ਤੁਹਾਡੇ ਨਾਲ ਹੈ, ਜਾਂ ਪਿੱਠ ਨਹੀਂ ਲੱਗਣ ਦਿੰਦਾ ਗੁਰੂ, ਕਦੇ ਕਦੇ ਨਹੀਂ ਲੱਗਣ ਦਿੰਦਾ। ਇੱਕ ਦਿਨ ਜੋੜਿਆਂ ਵਿੱਚ ਨਜ਼ਰ ਪਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ। ਕਹਿੰਦੇ, ਕਾਲਿਆ, ਆਹ ਕੌਣ ਹੈ ਤੇਰੀ ਖੱਬੀ ਉਂਗਲ ਨਾਲ ਤੇ ਸੱਜੀ ਉਂਗਲ ਨਾਲ? ਜਦੋਂ ਗੁਰੂ ਨੇ ਇਹ ਕਿਹਾ, ਉਂਗਲ ਛੱਡ ਕੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੇ ਡੱਬ ਪਏ ਹੋਏ ਨੇ, ਮਿੱਟੀ ਤੇ ਪਾਣੀ ਲੱਗਿਆ ਹੋਇਆ, ਅਲਫ ਨੰਗੇ ਨੇ।
ਉਹਨੂੰ ਨੀਂਦ ਦੇ ਵਿੱਚੋਂ ਜਗਾਉਣ ਵਾਸਤੇ, ਪੰਜਾਬ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ 17 ਉਹਨਾਂ ਦੇ ਕੈਬਨਿਟ ਮੰਤਰੀ ਨੇ ਤੇ ਅੱਜ ਅਸੀਂ ਪਹਿਲੇ ਦਿਨ ਸੁਖਜਿੰਦਰ ਸਿੰਘ ਰੰਧਾਵਾ, ਜੇਲ੍ਹ ਮੰਤਰੀ ਪੰਜਾਬ, ਧਾਰੋਵਾਲੀ ਨਗਰ 'ਚ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਖੜ੍ਹ ਕੇ ਕੀਰਤਨ ਕੀਤਾ, ਪੰਥਕ ਹੋਕਾ ਦਿੱਤਾ ਔਰ ਇਸੇ ਤਰ੍ਹਾਂ ਅਸੀਂ ਬਾਕੀ 16 ਮੰਤਰੀਆਂ ਦੇ ਦਰਵਾਜ਼ਿਆਂ ਤੇ ਜਾ ਕੇ ਕੀਰਤਨ ਕਰਾਂਗੇ ਔਰ ਇਹ ਇਤਿਹਾਸ ਪੁੱਛੂਗਾ ਵੀ ਇਹ ਲੋਕ ਤਾਂ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਉਣ ਵਾਲੇ ਸੀ, ਪਰ ਅੱਜ ਇੱਥੇ ਕੀ ਕਰਦੇ ਆ? ਉਹਦੇ ਸਵਾਲਾਂ ਦੇ ਜਵਾਬ ਤਾਂ ਸਾਡੇ ਮੰਤਰੀਆਂ ਨੂੰ ਦੇਣੇ ਹੋਣਗੇ। ਔਰ ਇਸ ਸੰਘਰਸ਼ ਨੂੰ ਅੱਗੇ 16 ਮੰਤਰੀਆਂ ਦੇ ਘਰਾਂ ਦੇ ਜਾਣ ਤੋਂ ਬਾਅਦ ਹੋਰ ਪ੍ਰਚੰਡ ਕਿਵੇਂ ਕਰਨਾ ਹੈ, ਉਹ ਸਾਡੀ ਅਗਲੀ ਰਣਨੀਤੀ ਹੋਊਗੀ। ਅਸੀਂ ਸਬਰ ਵਾਲੇ ਆਂ, ਬਾਣੀ ਪੜ੍ਹਨ ਵਾਲੇ ਆਂ, ਧਾਰਮਿਕ ਆਂ, ਸਿਆਸੀ ਨਹੀਂ ਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਲਈ ਅੱਜ ਆਵਾਜ਼ ਦੇਣ ਆਏ ਆਂ ਵੀ ਰੰਧਾਵਾ ਸਾਹਿਬ, ਜਾਂ ਤਾਂ ਜੇਲ੍ਹ 'ਚ ਜਿਹੜੇ ਪਾਏ ਨੇ ਥੱਲੇ ਵਾਲੇ ਮਾੜੇ ਮੋਟੇ ਫੜ ਕੇ ਉਹਨਾਂ ਨੂੰ ਵੀ ਬਾਹਰ ਕੱਢ ਦਿਓ ਤੇ ਜਾਂ ਫਿਰ ਬਾਦਲ ਕਿਆਂ ਨੂੰ ਜੇਲ੍ਹ 'ਚ ਕਰ ਦਿਓ, ਕਿਉਂਕਿ ਇਹ ਦੋਸ਼ੀ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਅਦਬ ਸਤਿਕਾਰ ਬਹਾਲ ਕਰਦੇ ਆਂ। ਪੰਥਕ ਹੋਕੇ ਦੀ ਆਵਾਜ਼ ਬਾਬਾ ਫੌਜਾ ਸਿੰਘ, ਸਿੱਖ ਸਦਭਾਵਨਾ ਦਲ ਅੱਜ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਬਾਹਰ ਕੀਰਤਨ ਕਰਕੇ ਤੇ ਗੁਰਮਤਿ ਵਿਚਾਰਾਂ, ਗੁਰ ਇਤਿਹਾਸ ਰਾਹੀਂ ਹੋਕਾ ਦੇ ਕੇ ਜਾ ਰਹੇ ਹਾਂ। ਇਸੇ ਤਰ੍ਹਾਂ ਬਾਕੀਆਂ ਦੀ ਵਾਰੀ ਆਊਗੀ ਕਿ ਜਿਹੜੇ 16 ਹੋਰ ਕੈਬਨਿਟ ਮੰਤਰੀ ਹੈ, ਉਹਨਾਂ ਦੇ ਘਰਾਂ 'ਚ ਵੀ ਇਸੇ ਤਰ੍ਹਾਂ ਜਾ ਕੇ।
ਰੰਧਾਵਾ ਜੀ ਦੱਸ ਦੇਣ, ਐਂ ਕਰ ਦਿਓ, ਅਸੀਂ ਉਵੇਂ ਕਰ ਦਿਆਂਗੇ। ਵੀ ਕਹਿ ਦਿਓ ਗੁਰੂ ਨੂੰ, ਅਸੀਂ ਤੁਹਾਡੇ ਨਾਲ ਹੈ ਤੇ ਤੁਹਾਨੂੰ ਇਨਸਾਫ ਮਿਲੇਗਾ। ਔਰ ਜੇ ਤੁਸੀਂ ਸਾਡੇ ਨਾਲ ਹੋ ਤੇ ਗੁਰੂ ਤੁਹਾਡੇ ਨਾਲ ਹੈ, ਜਾਂ ਪਿੱਠ ਨਹੀਂ ਲੱਗਣ ਦਿੰਦਾ ਗੁਰੂ, ਕਦੇ ਕਦੇ ਨਹੀਂ ਲੱਗਣ ਦਿੰਦਾ। ਇੱਕ ਦਿਨ ਜੋੜਿਆਂ ਵਿੱਚ ਨਜ਼ਰ ਪਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ। ਕਹਿੰਦੇ, ਕਾਲਿਆ, ਆਹ ਕੌਣ ਹੈ ਤੇਰੀ ਖੱਬੀ ਉਂਗਲ ਨਾਲ ਤੇ ਸੱਜੀ ਉਂਗਲ ਨਾਲ? ਜਦੋਂ ਗੁਰੂ ਨੇ ਇਹ ਕਿਹਾ, ਉਂਗਲ ਛੱਡ ਕੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੇ ਡੱਬ ਪਏ ਹੋਏ ਨੇ, ਮਿੱਟੀ ਤੇ ਪਾਣੀ ਲੱਗਿਆ ਹੋਇਆ, ਅਲਫ ਨੰਗੇ ਨੇ।
Subscribe to my channel. And also press